ਕਰਤੇ ਆ ਵੀਡੀਓ ਜਿਹੜੀ ਹੈ ਨਾ ਪੂਰੀ ਵੇਖ ਕੇ ਜਾਣੀ ਆ ਆ ਮੇਰੇ ਪਿੰਡ ਦੇ ਬੱਚੇ ਆ ਤੇ ਬਹੁਤ ਹੀ ਸੋਹਣੀ ਕੁਬਿਸ਼ਰੀ ਬੋਲਦੇ ਆ ਤੇ ਤੁਸੀਂ ਇੱਕ ਵਾਰੀ ਸੁਣੋਗੇ ਤੇ ਤੁਸੀਂ ਕਹਿਣਾ ਵੀ ਇਹਨਾਂ ਦੀ ਆਵਾਜ਼ ਸੇਮ ਉਹਨਾਂ ਵਰਗੀ ਆ ਤੇ ਵੀਡੀਓ ਨੂੰ ਸ਼ੇਅਰ ਕਰਦੇ ਹੋ ਇੰਨਾ ਕਰਕੇ ਉਹ ਸਲਫ ਜਾਈ ਆ ਤੇ ਇੱਕ ਵਾਰੀ ਆਵਾਜ਼ ਸੁਣ ਲਓ ਤੁਹਾਡਾ ਆਪਣੇ ਆਪ ਜੀ ਕਰਨਾ ਵੀ ਸ਼ੇਅਰ ਕਰਿਏ ਤੇ ਚਲੋ ਵੀ ਵੀਰ ਜੀ ਓਕੇ ਵੇ ਮੈਂ ਰਹਿਮਤਵਾ ਕੇ ਨਾ ਆਸ ਹੈ ਬੇਰਹੋਂ ਦੇ ਕੈਸੇ ਦਾਗ ਨੇ ਕੀ ਕਰਾਂਕ ਜਾਨੇ ਭਰੇ ਸਵਾਇਏ ਗੁਰਜੀ ਕੀ ਫਤਿਹ ਬਹੁਤ ਸੋਹਣਾ ਯਾਰ ਬਹੁਤ ਸੋਹਣਾ ਮਤਲਬ ਕੀ ਕਹਾਂ ਮੈਂ ਮੈਂ ਕੁਝ ਕਹਿ ਨਹੀਂ ਸਕਦਾ ਇੰਨਾ ਵਧੀਆ ਇਹਨਾਂ ਨੇ ਕਵਿਸ਼ਰੀ ਬੀਸ ਕੀਤੀ ਆ ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਦੇ ਹੋ ਸਾਰੇ ਜਣੇ ਕਿਉਂਕਿ ਯਾਰ ਜੇ ਸ਼ੇਅਰ ਕਰਾਂਗੇ ਤੇ ਹੋਰ ਵੀ ਬੱਚੇ ਵੇਖਣਗੇ ਤੇ ਉਹਨਾਂ ਦੇ ਮਨ 'ਚ ਵੀ ਚਾਹ ਹੋਊਗਾ ਕਿ ਚੱਲ ਮੈਂ ਵੀ ਕਵਿਸ਼ਰੀ ਹਨਾ ਕਵਿਸ਼ਰ ਬਣਾ ਤੇ ਕਿਉਂਕਿ ਅੱਜਕੱਲ੍ਹ ਕਿਸੇ ਨੂੰ ਚਾਹ ਨਹੀਂ ਰਹਿ ਗਿਆ ਇਹ ਕੰਮਾਂ ਦਾ ਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ ਤੇ ਆ ਵੀ ਇਹਨਾਂ ਦੀ ਸਪੋਰਟ ਕਰਿਓ ਤੇ ਇੱਕ ਕਮੈਂਟ ਵਧੀਆ ਜਿਹਾ ਕਰਕੇ ਹੌਸਲਾ ਫਜਾਈ ਕਰਿਓ ਤੇ ਚੰਗਾ ਜੀ ਬਹੁਤ ਬਹੁਤ ਧੰਨਵਾਦ